ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again to our channel Punjabi Pehrawa. ਤੇ ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਕੀਤਾ ਕਿਉਂਕਿ ਮੰਮਾ ਦੀ ਜਗ੍ਹਾ ਮੈਂ ਆਈ ਸੀ ਤੇ ਅੱਜ ਫੇਰ ਮੈਂ ਆਈ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਸੂਟਾਂ ਦੀ। ਤੇ ਅੱਜ ਦੇ ਸੂਟ ਵੀ ਬਹੁਤ ਹੀ ਪਿਆਰੇ ਨੇ ਤੇ ਆਬਵੀਅਸਲੀ ਤੁਹਾਨੂੰ ਪਸੰਦ ਆਣਗੇ। ਮੈਂ ਹੋਪ ਕਹਿਣਾ ਛੱਡਤਾ, ਠੀਕ ਹੈ, ਕਿਉਂਕਿ ਇੰਨੇ ਵਧੀਆ ਸੂਟ ਨੇ ਤੇ ਆਬਵੀਅਸਲੀ ਪਸੰਦ ਆਣਗੇ ਹੀ ਸਭ ਨੂੰ। ਤੇ ਮੈਂ ਵੀ ਅੱਜ ਸੂਟ ਵੇਅਰ ਕੀਤਾ, ਮੈਂ ਸੋਚਿਆ ਸੂਟ ਵੇਅਰ ਕਰਕੇ ਵੀਡੀਓ ਬਣਾਉਣੀ ਹੈ ਕਿਉਂਕਿ ਮੰਮਾ ਦੀ ਜਗ੍ਹਾ ਹੁਣ ਮੈਂ ਲੈ ਲਈ ਹੈ ਤੇ ਮੰਮਾ ਦੀ ਡਿਊਟੀ ਮੈਂ ਨਿਭਾ ਰਹੀ ਹਾਂ। ਤੇ ਜੇ ਹੁਣ ਮੈਂ ਸੂਟਾਂ ਦਾ ਕੰਮ ਸ਼ੁਰੂ ਕੀਤਾ ਹੈ, ਸੂਟ ਦਿਖਾਨੀ ਹਾਂ ਤੇ ਮੈਨੂੰ ਵੀ ਸੂਟ ਪਾਉਣਾ ਚਾਹੀਦਾ ਹੈ। ਵੇਟ ਕਰੋ, ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਹਾਨੂੰ ਵੀਡੀਓ ਵਧੀਆ ਲੱਗੂਗੀ ਤਾਂ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਹੈ ਕਿ ਤੁਸੀਂ ਸੂਟ ਕਿਵੇਂ ਬਾਈ ਕਰੋਗੇ। ਦੇਖੋ, ਸਕਰੀਨ ਦੇ ਉੱਤੇ ਤੁਹਾਨੂੰ ਨੰਬਰ ਸ਼ੋ ਹੋ ਰਿਹਾ ਹੈ, ਇੱਥੇ ਤੁਸੀਂ ਸੂਟ ਦੇ ਸਕਰੀਨਸ਼ਾਟ ਲੈ ਕੇ ਜਦੋਂ ਜਦੋਂ ਮੈਂ ਦਿਖਾਉਂਦੀ ਜਾਊਂਗੀ ਸੈਂਡ ਕਰ ਸਕਦੇ ਹੋ। ਤੇ ਜਿਵੇਂ ਵੀ ਤੁਸੀਂ ਮਤਲਬ ਕਿ ਬਣਵਾਉਣਾ ਚਾਹੁੰਦੇ ਹੋ, ਸਟਿਚਿੰਗ ਜੇ ਕਰਵਾਉਣਾ ਚਾਹੁੰਦੇ ਹੋ, ਜੇ ਨਹੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਤਾਂ ਵੀ ਦੱਸ ਸਕਦੇ ਹੋ। ਜਿਵੇਂ ਵੀ ਤੁਸੀਂ ਕਹੋਗੇ ਉਵੇਂ ਤੁਹਾਡੇ ਘਰੇ ਸੂਟ ਪਹੁੰਚ ਜੂਗਾ। ਤੇ ਇਹ ਸਾਰੇ ਸੂਟ ਰਹਿਣਗੇ ਵਿਦਆਊਟ ਦੁਪੱਟਾ। ਜੇ ਤੁਹਾਨੂੰ ਦੁਪੱਟਾ ਵੀ ਇਸ ਦੇ ਨਾਲ ਚਾਹੀਦਾ ਤਾਂ DM ਕਰਕੇ ਦੱਸ ਦਿਓ, ਤੁਹਾਨੂੰ ਦੁਪੱਟਾ ਵੀ ਰੈਡੀ ਕਰਵਾ ਦਾਂਗੇ ਤੁਹਾਡੇ ਮਨਪਸੰਦ ਦਾ। ਕਿਸ ਕਿਸ ਫੈਬਰਿਕ ਦੇ ਉੱਤੇ ਤੁਸੀਂ ਦੁਪੱਟਾ ਕਰਵਾਉਣਾ ਹੈ ਤੇ ਕਿਸ ਵੇ 'ਚ ਕਰਵਾਉਣਾ ਹੈ ਨਾ, ਮਤਲਬ ਕਿ ਡਾਈ ਕਰਵਾਉਣਾ ਹੈ ਜਾਂ ਹੋਰ ਹੈ ਨਾ, ਕਈ ਤਰੀਕੇ ਦੁਪੱਟੇ ਆਉਂਦੇ ਨੇ, ਤੇ ਜਰੂਰ ਦੱਸਿਓ। ਤੇ ਪ੍ਰਾਈਸ ਵੀ ਸਕਰੀਨ ਦੇ ਉੱਤੇ ਸ਼ੋ ਹੋ ਰਹੇ ਨੇ ਤੇ ਸਾਰੇ ਪ੍ਰਾਈਸ ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ। ਤੇ ਸਾਰੀ ਜਾਣਕਾਰੀ ਮੈਂ ਤੁਹਾਨੂੰ ਦੇ ਦਿੱਤੀ ਹੈ, ਜੇ ਫਿਰ ਵੀ ਕੋਈ ਡਾਊਟ ਰਿਹਾ ਤੇ WhatsApp ਤੇ ਜਰੂਰ ਪੁੱਛਿਓ। ਤੁਸੀਂ ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ ਕਿਉਂਕਿ ਵੀਡੀਓ ਦੇ ਵਿੱਚ ਫੈਬਰਿਕ ਦੀ ਜਾਣਕਾਰੀ ਦਿੱਤੀ ਹੁੰਦੀ ਹੈ ਤੇ ਕਿਵੇਂ ਦਾ ਫੈਬਰਿਕ ਹੈ ਉਸ ਦੇ ਬਾਰੇ ਦੱਸਿਆ ਜਾਂਦਾ ਹੈ ਤੇ ਕਿਵੇਂ ਸੂਟ ਮਿਲ ਰਹੇ ਨੇ, ਮਤਲਬ ਕਿ ਵਿਦ ਦੁਪੱਟਾ ਮਿਲ ਰਹੇ ਨੇ ਜਾਂ ਵਿਦਆਊਟ ਦੁਪੱਟਾ ਮਿਲ ਰਹੇ ਨੇ, ਉਹ ਵੀ ਦੱਸਿਆ ਜਾਂਦਾ ਹੈ। ਜੇ ਤੁਸੀਂ ਸਕਿਪ ਕਰੋਗੇ ਸਭ ਕੁਝ ਸਕਿਪ ਹੀ ਹੋ ਜਾਊਗਾ, ਫਿਰ ਤੁਹਾਨੂੰ ਪਤਾ ਨਹੀਂ ਲੱਗਣਾ ਸੂਟਾਂ ਦੇ ਨਾਲ ਕੀ ਸੀ, ਕਿਹੜਾ ਫੈਬਰਿਕ ਸੀਗਾ। ਧਿਆਨ ਨਾਲ ਵੀਡੀਓ ਨੂੰ ਦੇਖਿਆ ਕਰੋ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਕਲੈਕਸ਼ਨ ਰਹੂਗੀ ਆਪਣੀ ਕੋਟਰਾਈਜ਼ ਦੇ ਉੱਤੇ ਤੇ ਵਿਦਆਊਟ ਦੁਪੱਟਾ ਨੇ ਇਹ ਸੂਟ ਤੇ ਵਿਦ ਬਾਟਮ ਰਹਿਣਗੇ। ਪਹਿਲਾ ਸੂਟ ਆਪਣੇ ਕੋਲ ਇਹ ਹੈ, ਬਹੁਤ ਹੀ ਸੋਹਣਾ ਪ੍ਰਿੰਟ ਹੈ ਇਸ ਦਾ। ਮੈਂ ਤੁਹਾਨੂੰ ਇੱਕ ਵਾਰੀ ਖੋਲ ਕੇ ਦਿਖਾ ਦਿੰਨੀ ਆ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਬਹੁਤ ਹੀ ਸੋਹਣਾ ਕਲਰ ਹੈ, ਫੈਬਰਿਕ ਵੀ ਬਹੁਤ ਹੀ ਪਿਆਰਾ ਹੈ, ਕੋਟਰਾਈਜ਼ ਦਾ ਫੈਬਰਿਕ ਹੈ ਤੇ ਬਹੁਤ ਹੀ ਸੋਹਣਾ ਪ੍ਰਿੰਟ ਹੈ। ਤੇ ਇਹ ਸੂਟ ਦਾ ਪ੍ਰਿੰਟ ਵੀ ਬਹੁਤ ਸੋਹਣਾ ਤੇ ਫੈਬਰਿਕ ਵੀ ਬਹੁਤ ਹੀ ਸੌਫਟ ਹੈ। ਇਹ ਸੂਟ ਤੁਸੀਂ ਸਰਦੀਆਂ 'ਚ ਵੇਅਰ ਕਰ ਸਕਦੇ ਹੋ। ਜੇ ਤੁਸੀਂ ਲਾਈਨਿੰਗ ਲਵਾਉਣਾ ਚਾਹੁੰਦੇ ਹੋ, ਲਾਈਨਿੰਗ ਵੀ ਲਵਾ ਸਕਦੇ ਹੋ, ਜੇ ਨਹੀਂ ਲਗਵਾਉਣਾ ਚਾਹੁੰਦੇ ਤਾਂ ਵੀ ਚੱਲ ਜੂਗਾ। ਤੇ ਨਾਲ ਹੈਗੀ ਹੈ ਇਸ ਦੇ ਬਾਟਮ। ਇਸ ਬਾਟਮ ਦੇ ਵਿੱਚ ਹੈਗਾ ਸੈਲਫ ਪ੍ਰਿੰਟ। ਦੇਖ ਸਕਦੇ ਹੋ ਜਿਵੇਂ ਦਾ ਸ਼ਰਟ ਦੇ ਉੱਤੇ ਪ੍ਰਿੰਟ ਹੈ ਉਵੇਂ ਦਾ ਹੀ ਬਾਟਮ ਦੇ ਉੱਤੇ ਪ੍ਰਿੰਟ ਹੈ। ਕੰਬੀਨੇਸ਼ਨ ਬਹੁਤ ਸੋਹਣਾ ਹੈ ਕਲਰ ਦਾ। ਤੇ ਆਪਾਂ ਵਧਦੇ ਹਾਂ ਅਗਲੇ ਸੂਟ ਵੱਲ।
ਸੋ ਆਪਾਂ ਹੁਣ ਆਪਣਾ ਨੈਕਸਟ ਸੂਟ ਦਿਖਾਉਂਦੇ ਹਾਂ। ਬਹੁਤ ਹੀ ਪਿਆਰਾ ਕਲਰ ਹੈ ਤੇ ਬਹੁਤ ਹੀ ਪਿਆਰਾ ਪ੍ਰਿੰਟ ਹੈ, ਦੇਖ ਸਕਦੇ ਹੋ। ਤੇ ਅੱਜ ਵਾਲਾ ਸਾਰਾ ਫੈਬਰਿਕ ਸੇਮ ਰਹੇਗਾ ਕੋਟਰਾਈਜ਼ ਦੇ ਉੱਪਰ ਤੇ ਸਾਰੇ ਸੂਟ ਵਿਦਆਊਟ ਦੁਪੱਟਾ ਰਹਿਣਗੇ। ਦੇਖੋ ਪ੍ਰਿੰਟ ਕਿੰਨਾ ਹੀ ਨਾਈਸ ਹੈ, ਬਹੁਤ ਹੀ ਸੋਹਣਾ ਪ੍ਰਿੰਟ ਹੈ। ਤੇ ਇਹ ਸਾਰੇ ਆਪਣੇ ਰੀਆ ਬ੍ਰਾਂਡ ਦੇ ਰਹਿਣਗੇ। ਟੈਗ ਦੇਖ ਸਕਦੇ ਹੋ ਤੁਸੀਂ, ਸਾਰੇ ਸੂਟਾਂ 'ਤੇ ਟੈਗ ਲੱਗਿਆ ਹੋਇਆ ਹੈ। ਤੇ ਇਸ ਦੇ ਨਾਲ ਬਾਟਮ ਹੈ, ਹਰ ਇੱਕ ਬਾਟਮ 'ਚ ਸੈਲਫ ਪ੍ਰਿੰਟ ਹੋਊਗਾ, ਦੇਖ ਸਕਦੇ ਹੋ। ਜਿਵੇਂ ਦਾ ਸ਼ਰਟ ਉੱਤੇ ਪ੍ਰਿੰਟ ਹੈ ਉਵੇਂ ਦਾ ਹੀ ਬਾਟਮ ਉੱਤੇ ਪ੍ਰਿੰਟ ਹੈ। ਤੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਛੇਤੀ ਤੋਂ ਛੇਤੀ WhatsApp ਤੇ DM ਕਰ ਸਕਦੇ ਹੋ ਤੇ ਆਪਣਾ ਸੂਟ ਬੁੱਕ ਕਰ ਸਕਦੇ ਹੋ। ਤੇ ਜੇ ਕੋਈ ਤੁਹਾਨੂੰ ਇਨਕੁਆਇਰੀ ਹੈ, ਡਾਊਟ ਹੈ ਇਸ ਦੇ ਰਿਲੇਟਡ, ਤਾਂ DM ਕਰਕੇ ਪੁੱਛ ਸਕਦੇ ਹੋ। ਤੇ ਹੁਣ ਆਪਾਂ ਵਧਦੇ ਹਾਂ ਆਪਣੇ ਨੈਕਸਟ ਸੂਟ ਦੇ ਵੱਲ। ਤੇ ਨੈਕਸਟ ਸੂਟ ਹੈਗਾ ਆਪਣੇ ਕੋਲ ਗ੍ਰੀਨ, ਡਾਰਕ ਗ੍ਰੀਨ ਕਲਰ ਦਾ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਬਹੁਤ ਹੀ ਸੋਹਣਾ ਫੈਬਰਿਕ ਹੈ, ਬਹੁਤ ਹੀ ਸੌਫਟ ਫੈਬਰਿਕ ਹੈ ਤੇ ਬਿਲਕੁਲ ਵੀ ਛੱਡਣ ਵਾਲਾ ਨਹੀਂ ਹੈਗਾ ਇਹ, ਦੇਖ ਸਕਦੇ ਹੋ। ਇੱਕ ਵਾਰੀ ਮੈਂ ਤੁਹਾਨੂੰ ਹੱਥ ਰੱਖ ਕੇ ਦਿਖਾ ਦਿੰਦੀ ਹਾਂ, ਐਕਚੁਅਲ ਕਲਰ ਦਾ ਪਤਾ ਚੱਲ ਜੂਗਾ। ਜੋ ਤੁਹਾਨੂੰ ਕੈਮਰੇ ਦੇ ਵਿੱਚ ਕਲਰ ਆ ਰਿਹਾ ਉਹੀ ਤੁਹਾਡੇ ਘਰ ਤੱਕ ਕਲਰ ਪਹੁੰਚੂਗਾ, ਕੋਈ ਵੀ ਰੰਗ ਚੇਂਜ ਨਹੀਂ ਹੋਊਗਾ। ਬਹੁਤ ਹੀ ਸੋਹਣਾ ਪ੍ਰਿੰਟ ਹੈ ਇਸ ਫੈਬਰਿਕ ਤੇ। ਤੇ ਆ ਦੇਖ ਸਕਦੇ ਹੋ ਨਾਲ ਇਸ ਦੇ ਬਾਟਮ, ਹਰ ਇੱਕ ਬਾਟਮ 'ਚ ਸੈਲਫ ਪ੍ਰਿੰਟ ਦਿੱਤਾ ਹੋਇਆ। ਜੇ ਤੁਸੀਂ ਸੂਟ ਬਣਵਾਉਣਾ, ਸਟਿਚ ਕਰਵਾਉਣਾ ਚਾਹੁੰਦੇ ਹੋ, ਦੱਸ ਸਕਦੇ ਹੋ। ਤੇ ਜੇ ਇਹ ਸੂਟ ਸਾਰੇ ਵਿਦਆਊਟ ਦੁਪੱਟਾ ਰਹਿਣਗੇ, ਜੇ ਤੁਸੀਂ ਇਹਨਾਂ ਨਾਲ ਦੁਪੱਟਾ ਰੈਡੀ ਕਰਵਾਉਣਾ ਹੈ ਤਾਂ ਉਹ ਵੀ DM ਕਰਕੇ ਦੱਸ ਸਕਦੇ ਹੋ। ਤੇ ਜਿਹੜਾ ਦੁਪੱਟਾ ਹੈ ਉਹਦੇ ਚਾਰਜਿਸ ਅਲੱਗ ਰਹਿਣਗੇ। ਜਿਹੜਾ ਤੁਹਾਨੂੰ ਸਕਰੀਨ ਤੇ ਪ੍ਰਾਈਸ ਸ਼ੋ ਹੋ ਰਿਹਾ ਉਹਦੇ ਵਿੱਚ ਦੁਪੱਟੇ ਦਾ ਚਾਰਜਿਸ ਨਹੀਂ ਇਨਕਲੂਡ ਹੈਗਾ ਤੇ ਆਪਣਾ ਦੁਪੱਟੇ ਦਾ ਚਾਰਜ ਅਲੱਗ ਰਹੂਗਾ। ਤੁਹਾਨੂੰ ਜਿਵੇਂ ਦਾ ਵੀ ਦੁਪੱਟਾ ਚਾਹੀਦਾ, ਜਿਵੇਂ ਦਾ ਵੀ ਤੁਸੀਂ ਮੰਗਦੇ ਹੋ, ਉਵੇਂ ਦਾ ਅਸੀਂ ਰੈਡੀ ਕਰਵਾ ਕੇ ਦੇਵਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਨੈਕਸਟ ਸੂਟ ਵੱਲ। ਸਾਰੇ ਸੂਟ ਬਹੁਤ ਹੀ ਨਾਈਸ ਨੇ, ਦੇਖ ਸਕਦੇ ਹੋ। ਬਹੁਤ ਹੀ ਸੋਹਣੇ ਫਲਾਵਰਸ ਬਣੇ ਹੋਏ ਨੇ ਸ਼ਰਟ ਤੇ। Combination, color and print, everything is fine, everything is so beautiful, ਦੇਖ ਸਕਦੇ ਹੋ। ਤੇ ਫੈਬਰਿਕ ਬਹੁਤ ਸੌਫਟ ਹੈ ਤੇ ਤੁਸੀਂ ਮਤਲਬ ਕਿ ਪਛਤਾਓਗੇ ਨਹੀਂ ਲੈ ਕੇ। ਬਹੁਤ ਹੀ ਵਧੀਆ ਫੈਬਰਿਕ ਹੈ, ਸੌਫਟ ਫੈਬਰਿਕ ਹੈ ਤੇ ਬਾਟਮ ਵੀ ਬਹੁਤ ਸੋਹਣੀਆਂ ਦਿੱਤੀਆਂ ਹੋਈਆਂ ਨੇ ਸੈਲਫ ਪ੍ਰਿੰਟ ਦੇ ਵਿੱਚ, ਦੇਖ ਸਕਦੇ ਹੋ। ਹਰ ਇੱਕ ਸੂਟ ਦਾ ਕੰਬੀਨੇਸ਼ਨ ਵੀ ਬਹੁਤ ਨਾਈਸ ਹੈ। ਤੇ ਛੇਤੀ ਤੋਂ ਛੇਤੀ ਸਕਰੀਨਸ਼ਾਟ ਲੈ ਲਓ ਤੇ WhatsApp ਤੇ DM ਕਰਕੇ ਆਪਣਾ ਸੂਟ ਬੁੱਕ ਕਰ ਲਓ। ਹੁਣ ਆਪਾਂ ਦਿਖਾਣਾ ਤੁਹਾਨੂੰ ਨੈਕਸਟ ਸੂਟ। ਨੈਕਸਟ ਸੂਟ ਵੀ ਬਹੁਤ ਸੋਹਣਾ ਹੈ, ਸਾਰੇ ਸੂਟ ਬਹੁਤ ਸੋਹਣੇ ਨੇ। ਤੇ ਨੈਕਸਟ ਸੂਟ ਹੈਗਾ ਆਪਣੇ ਕੋਲੇ ਪਿੰਕ ਦੇ ਵਿੱਚ। ਮਤਲਬ ਕਿ ਮੋਸਟਲੀ ਜਿਹੜੀ ਵੂਮਨਸ ਹੁੰਦੀਆਂ ਨੇ ਪਿੰਕ ਜ਼ਿਆਦਾ ਕਲਰ ਲਾਈਕ ਕਰਦੀਆਂ ਨੇ।
ਦੇਖ ਲਓ, ਪਿੰਕ ਦੇ ਵਿੱਚ ਹੈ ਤੇ ਪ੍ਰਿੰਟ ਬਹੁਤ, ਜਿਹੜਾ ਤੁਹਾਨੂੰ ਪਹਿਲਾ ਸੂਟ ਦਿਖਾਇਆ ਸੀ ਉਸ ਦੇ ਵਿੱਚ ਵੀ ਪ੍ਰਿੰਟ ਸੇਮ ਸੀਗਾ, ਬਸ ਕਲਰ ਡਿਫਰੈਂਟ ਹੈ। ਬਹੁਤ ਹੀ ਸੋਹਣਾ ਫੈਬਰਿਕ ਹੈ, ਬਹੁਤ ਹੀ ਸੋਹਣਾ ਕਲਰ ਹੈ, ਪ੍ਰਿੰਟ ਵੀ ਬਹੁਤ ਨਾਈਸ ਹੈ। ਇਸ ਦੇ ਨਾਲ ਹੈਗੀ ਹੈ ਬਾਟਮ, ਬਾਟਮ ਵੀ ਹੈਗੀ ਹੈ ਸੈਲਫ ਪ੍ਰਿੰਟ ਦੇ ਵਿੱਚ, ਵਿਦਆਊਟ ਦੁਪੱਟੇ ਨੇ ਸਾਰੇ ਸੂਟ। ਦੇਖ ਸਕਦੇ ਹੋ, ਬਾਟਮ ਵੀ ਸੈਲਫ ਪ੍ਰਿੰਟ ਦੇ ਵਿੱਚ ਹੈ, ਪਿੰਕ ਦੇ ਵਿੱਚ ਬਾਟਮ ਹੈ, ਬਹੁਤ ਹੀ ਨਾਈਸ ਹੈ। ਇਹ ਸੂਟ ਜਦੋਂ ਰੈਡੀ ਹੋਣਗੇ ਬਣ ਕੇ ਬਹੁਤ ਹੀ ਪਿਆਰੇ ਲੱਗਣਗੇ, ਬਹੁਤ ਹੀ ਪ੍ਰੀਟੀ ਲੱਗਣਗੇ ਪਾਏ ਹੋਏ ਵੀ ਤੇ ਬਣੇ ਹੋਏ ਵੀ। ਤੇ ਤੁਸੀਂ ਦੇਖ ਸਕਦੇ ਹੋ, ਜੇ ਬਿਨਾਂ ਸਟਿਚ ਕੀਤੇ ਇਹ ਬਹੁਤ ਸੋਹਣੇ ਲੱਗ ਰਹੇ ਨੇ, ਪਾਏ ਹੋਏ ਕਿੰਨੇ ਸੋਹਣੇ ਲੱਗਣਗੇ। ਤੇ ਚਲੋ ਆਪਾਂ ਵਧਦੇ ਹਾਂ ਹੁਣ ਆਪਣੇ ਨੈਕਸਟ ਸੂਟ ਦੇ ਵੱਲ। ਨੈਕਸਟ ਸੂਟ ਦਾ ਪ੍ਰਿੰਟ ਬਹੁਤ ਸੋਹਣਾ, ਕਲਰ ਵੀ ਬਹੁਤ ਸੋਹਣਾ, ਦੇਖ ਸਕਦੇ ਹੋ। ਮੈਂ ਸ਼ਰਟ ਖੋਲ ਕੇ ਦਿਖਾਨੀ ਆ। ਕਿੰਨਾ ਸੋਹਣਾ ਕਲਰ ਹੈ, ਮਤਲਬ ਕਿ ਉਹ ਅਟਰੈਕਟ ਕਰ ਰਿਹਾ ਕਲਰ ਹਰ ਕਿਸੇ ਨੂੰ, ਮੈਨੂੰ ਵੀ ਅਟਰੈਕਟ ਕਰ ਰਿਹਾ ਇਵਨ ਕਿ। ਦੇਖ ਸਕਦੇ ਹੋ, ਪ੍ਰਿੰਟ ਬਹੁਤ ਸੋਹਣੇ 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 ਫਲਾਵਰਸ ਕ੍ਰੀਏਟ ਕੀਤੇ ਹੋਏ ਨੇ ਇਹਦੇ ਉੱਤੇ ਤੇ ਬਹੁਤ ਹੀ ਸੋਹਣਾ ਰੰਗ ਹੈ। ਇਸ ਦੇ ਨਾਲ ਹੈਗਾ ਆਪਣੇ ਕੋਲੇ ਬਾਟਮ, ਬਾਟਮ ਵੀ ਸੈਲਫ ਪ੍ਰਿੰਟ ਦੇ ਵਿੱਚ ਹੈ। ਜੋ ਸ਼ਰਟ ਤੇ ਪ੍ਰਿੰਟ ਦਿੱਤਾ ਹੋਇਆ ਉਹੀ ਹਲਕਾ ਹਲਕਾ ਲਿਟਲ ਬਿਟ ਬਾਟਮ ਤੇ ਦਿੱਤਾ ਹੋਇਆ ਹੈ। ਬਹੁਤ ਹੀ ਸੋਹਣਾ ਰੰਗ ਹੈ, ਬਹੁਤ ਹੀ ਸੋਹਣਾ ਪ੍ਰਿੰਟ ਹੈ। ਸਕਰੀਨਸ਼ਾਟ ਲੈ ਲਓ ਤੇ ਛੇਤੀ ਛੇਤੀ WhatsApp ਤੇ DM ਕਰ ਦਿਓ ਤੇ ਦੁਪੱਟਾ ਜੇ ਬਣਵਾਉਣਾ ਨਾਲ ਦੱਸ ਦਿਓ, ਤੇ ਜੇ ਤੁਸੀਂ ਸਟਿਚ ਕਰਵਾਉਣਾ ਤਾਂ ਵੀ ਦੱਸ ਦਿਓ, ਜੇ ਨਹੀਂ ਕਰਵਾਉਣਾ ਤਾਂ ਵੀ ਦੱਸ ਦਿਓ। ਤੁਹਾਡੀ ਚੋਇਸ ਦਾ ਹੀ ਸੂਟ ਬਣੂਗਾ, ਜਿਵੇਂ ਤੁਸੀਂ ਕਹੋਗੇ। ਜਿਵੇਂ ਲੈਸ਼ ਲਗਵਾਉਣੀ ਹੈ ਲੈਸ਼ ਲੱਗ ਜੂਗੀ, ਦੁਪੱਟਾ ਕਿਵੇਂ ਡਾਈ ਕਰਵਾਉਣਾ ਹੈ ਜਾਂ ਦੁਪੱਟਾ ਸਿੰਪਲ ਰੱਖਣਾ, ਸਭ ਤੁਹਾਡੀ ਮਰਜ਼ੀ ਦਾ ਹੀ ਹੋਊਗਾ। ਨੈਕਸਟ ਸੂਟ ਹੈਗਾ ਆਪਣੇ ਬਲੈਕ ਦੇ ਵਿੱਚ। Black is the most common colour that everyone's like, ਸਭ ਨੂੰ ਪਸੰਦ ਹੁੰਦਾ ਇਹ ਕਲਰ। ਦੇਖ ਸਕਦੇ ਹੋ, ਇਸ ਦੇ ਉੱਤੇ ਪ੍ਰਿੰਟ ਵੀ ਬਹੁਤ ਸੋਹਣਾ ਬਣਿਆ ਹੋਇਆ ਹੈ ਤੇ ਫੈਬਰਿਕ ਬਹੁਤ ਹੀ ਨਾਈਸ ਹੈ। ਕੋਟਰਾਈਜ਼ ਦਾ ਫੈਬਰਿਕ ਹੈ, ਮੈਂ ਤੁਹਾਨੂੰ ਬਾਰ-ਬਾਰ ਦੱਸ ਰਹੀ ਹਾਂ। ਤੇ ਇਸ ਦੇ ਨਾਲ ਬਲੈਕ ਬਾਟਮ ਹੈ ਵਿਦ ਸੈਲਫ ਪ੍ਰਿੰਟ ਦਿੱਤਾ ਹੋਇਆ। ਤੇ ਜਿਹੜੇ ਸਕਰੀਨ ਤੇ ਪ੍ਰਾਈਸ ਸ਼ੋ ਹੋ ਰਹੇ ਨੇ ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ, ਤੇ ਸਕਰੀਨ ਤੇ ਹੀ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਤੁਸੀਂ ਸਾਨੂੰ ਕੰਟੈਕਟ ਵੀ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ ਤੇ ਦੱਸ ਵੀ ਸਕਦੇ ਹੋ। ਜੇ ਕੋਈ ਇਨਕੁਆਇਰੀ ਹੈ ਸੂਟ ਦੇ ਰਿਲੇਟਡ ਉਹ ਵੀ ਤੁਸੀਂ ਕਲੀਅਰ ਕਰ ਸਕਦੇ ਹੋ। ਹੁਣ ਆਪਾਂ ਚੱਲਦੇ ਹਾਂ ਆਪਣੇ ਨੈਕਸਟ ਸੂਟ ਦੇ ਵੱਲ। ਬਹੁਤ ਹੀ ਸੋਹਣਾ ਕਲਰ ਹੈ ਇਹ ਵੀ, ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਜਿੰਨੇ ਵੀ ਸੂਟ ਦਿਖਾਏ ਨੇ every colour is so nice, ਮੈਨੂੰ ਤਾਂ ਬਹੁਤ ਪਿਆਰੇ ਲੱਗੇ ਸਾਰੇ ਕਲਰ। ਤੇ ਜੋ ਤੁਹਾਨੂੰ ਕੈਮਰੇ ਦੇ ਵਿੱਚ ਕਲਰ ਸ਼ੋ ਹੋ ਰਹੇ ਨੇ ਉਹੀ ਕਲਰ ਤੁਹਾਡੇ ਤੱਕ ਪਹੁੰਚਣਗੇ। ਦੇਖ ਸਕਦੇ ਹੋ, ਫਲਾਵਰਸ ਦਾ ਪ੍ਰਿੰਟ ਦਿੱਤਾ ਹੋਇਆ ਹੈ, ਸੋਹਣੇ ਸੋਹਣੇ ਫਲਾਵਰਸ ਨੇ ਤੇ ਕਲਰ ਵੀ ਬਹੁਤ ਸੋਹਣਾ ਹੈ ਸ਼ਰਟ ਦਾ। ਤੇ ਨਾਲ ਇਸ ਦੇ ਹੈਗੀ ਹੈ ਬਾਟਮ। ਲਾਈਟ ਐਂਡ ਡਾਰਕ the combination ਹੈ, ਬਹੁਤ ਹੀ ਸੋਹਣੇ ਕੰਬੀਨੇਸ਼ਨ ਨੇ ਤੇ ਸਾਰੇ ਸੂਟਾਂ ਦੇ ਕੰਬੀਨੇਸ਼ਨ ਬਹੁਤ ਹੀ ਪ੍ਰੀਟੀ ਨੇ। ਤੇ ਇਹ ਦੇਖ ਸਕਦੇ ਹੋ, ਇਹ ਬਾਟਮ ਦੇ ਵਿੱਚ ਵੀ ਦਿੱਤਾ ਹੋਇਆ ਸੈਲਫ ਪ੍ਰਿੰਟ। ਸਾਰੀ ਬਾਟਮਸ ਦੇ ਵਿੱਚ ਸੈਲਫ ਪ੍ਰਿੰਟ ਦਿੱਤਾ ਹੋਇਆ, ਕੋਈ ਵੀ ਸੈਲਫ ਪ੍ਰਿੰਟ ਦੇ ਵਿਦਆਊਟ ਨਹੀਂ ਹੈਗੀ। ਤੇ ਛੇਤੀ ਛੇਤੀ ਇਸ ਸੂਟ ਦਾ ਵੀ ਸਕਰੀਨਸ਼ਾਟ ਲੈ ਲਓ। ਤੇ ਆਪਾਂ ਵਧਦੇ ਆਪਣੇ ਨੈਕਸਟ ਸੂਟ ਦੇ ਵੱਲ, ਜੋ ਕਿ ਸੇਮ ਹੈ ਪ੍ਰਿੰਟ ਜਿਹੜਾ ਪਹਿਲਾਂ ਦਿਖਾਇਆ ਸੀਗਾ, ਬਸ ਕਲਰ ਚੇਂਜ ਹੈ। ਦੇਖ ਸਕਦੇ ਹੋ, ਸਾਰੇ ਸੂਟਾਂ ਦੇ ਕਲਰ ਬਹੁਤ ਹੀ ਅਟਰੈਕਸ਼ਨ ਵਾਲੇ ਨੇ, ਅਟਰੈਕਟ ਕਰ ਰਹੇ ਨੇ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪ੍ਰਿੰਟ ਦਿੱਤਾ ਹੋਇਆ ਹੈ, ਕਲਰ ਵੀ ਬਹੁਤ ਨਾਈਸ ਹੈ। ਤੇ ਨਾਲ ਇਸ ਦੇ ਹੈਗੀ ਆ ਬਾਟਮ। ਬਾਟਮ ਦੇ ਵਿੱਚ ਵੀ ਸੈਲਫ ਪ੍ਰਿੰਟ ਦਿੱਤਾ ਹੋਇਆ, ਸੇਮ ਜਿਵੇਂ ਇੱਥੇ ਦਿੱਤਾ ਹੋਇਆ ਫਲਾਵਰਸ ਵਾਲਾ। ਬਹੁਤ ਹੀ ਸੋਹਣੀ ਬਾਟਮ ਹੈ, ਫੈਬਰਿਕ ਬਹੁਤ ਹੀ ਪਿਆਰਾ ਹੈ, ਬਹੁਤ ਹੀ ਸੌਫਟ ਹੈ। ਤੇ ਛੇਤੀ ਛੇਤੀ DM ਕਰ ਦਿਓ ਸੂਟਾਂ ਲਈ, ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ। ਤੇ ਤੁਸੀਂ ਕਲੀਅਰ ਸਕਰੀਨਸ਼ਾਟ ਭੇਜਿਆ ਕਰੋ, ਕਿਉਂਕਿ ਸੂਟ ਕਈ ਵਾਰ ਪ੍ਰਿੰਟ ਸੇਮ ਹੁੰਦੇ ਨੇ ਤੇ ਕਲਰਸ ਦਾ ਪਤਾ ਨਹੀਂ ਚੱਲਦਾ, ਕਈ ਵਾਰ ਬਲਰ ਵੀ ਆ ਜਾਂਦੀ ਹੈ ਫੋਟੋ ਤੇ ਕੋਈ ਹੋਰ ਸੂਟ ਆ ਜੇ, ਫਿਰ ਗਲਤੀ ਹੋ ਜਾਂਦੀ ਹੈ। ਤੇ ਤੁਸੀਂ ਇੱਕ ਵਾਰੀ ਨਾ ਤੁਸੀਂ ਕਲੀਅਰ ਸਕਰੀਨਸ਼ਾਟ ਭੇਜਿਆ ਕਰੋ ਸਾਫ਼, ਤੁਹਾਨੂੰ ਅਸੀਂ ਟਾਈਮ ਦੇ ਰਹੇ ਹਾਂ ਸਕਰੀਨਸ਼ਾਟ ਲੈਣ ਦਾ। ਤੇ ਇਸ ਦੇ ਨਾਲ ਨਾਲ ਆਪਾਂ ਵਧਦੇ ਹਾਂ ਆਪਣੇ ਨੈਕਸਟ ਸੂਟ ਦੇ ਵੱਲ। ਇਹ ਹੈਗਾ ਆਪਣਾ ਲਾਸਟ ਸੂਟ, ਜੋ ਕਿ ਬਹੁਤ ਹੀ ਪਿਆਰਾ ਕਲਰ ਹੈ, ਮਸਟਰਡ ਜਿਹਾ ਕਲਰ ਹੈ ਇਸ ਦਾ ਤੇ ਪ੍ਰਿੰਟ ਸੇਮ ਹੈ ਜਿਵੇਂ ਪਹਿਲਾਂ ਸੂਟ ਦਿਖਾਈ ਸੀ, ਬਸ ਕਲਰ ਚੇਂਜ ਹੈ। ਪ੍ਰਿੰਟ ਬਹੁਤ ਸੋਹਣੇ ਨੇ, ਹਰ ਇੱਕ ਸੂਟਾਂ ਦੇ ਪ੍ਰਿੰਟ ਬਹੁਤ ਸੋਹਣੇ ਨੇ, ਦੇਖ ਸਕਦੇ ਹੋ। ਤੇ ਫੈਬਰਿਕ ਬਹੁਤ ਹੀ ਪਿਆਰਾ ਹੈ, ਬਹੁਤ ਹੀ ਸੌਫਟ ਫੈਬਰਿਕ ਹੈ ਤੇ ਬਹੁਤ ਹੀ ਪਿਆਰਾ ਫੈਬਰਿਕ ਹੈ। ਤੇ ਇਸ ਦੇ ਨਾਲ ਹੈਗੀ ਹੈ ਬਾਟਮ ਸੈਲਫ ਪ੍ਰਿੰਟ ਦੇ ਨਾਲ, ਜਿਵੇਂ ਦਾ ਪ੍ਰਿੰਟ ਹੈ ਉਵੇਂ ਦੀ ਬਾਟਮ ਤੇ ਪ੍ਰਿੰਟ ਦਿੱਤਾ ਹੋਇਆ ਹੈ, ਹਲਕਾ ਹਲਕਾ ਪ੍ਰਿੰਟ ਦਿਖ ਰਿਹਾ ਤੇ ਬਾਟਮ ਵੀ ਮਸਟਰਡ ਕਲਰ ਦੀ ਹੈ। ਬਹੁਤ ਹੀ ਸੋਹਣਾ ਕੰਬੀਨੇਸ਼ਨ ਹੈ। ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਏ ਨੇ, ਸਭ ਦਾ ਕੰਬੀਨੇਸ਼ਨ ਇੰਨਾ ਪਿਆਰਾ ਹੈ ਕਿ ਮਤਲਬ ਕਿ ਬਹੁਤ ਅਟਰੈਕਟ ਕਰਦਾ ਤੇ ਬਹੁਤ ਹੀ ਪਿਆਰੇ ਪ੍ਰਿੰਟ ਨੇ, ਬਹੁਤ ਹੀ ਪਿਆਰਾ ਕੰਬੀਨੇਸ਼ਨ ਹੈ ਹਰ ਇੱਕ ਸੂਟਾਂ ਦਾ। ਤੇ ਵੀਡੀਓ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਸਾਡਾ ਇੰਸਟਾਗ੍ਰਾਮ ਤੇ ਵੀ ਪੇਜ ਹੈ Punjabi Pehrawa, ਛੇਤੀ ਛੇਤੀ ਜਾ ਕੇ ਉਹਨੂੰ ਵੀ ਫੋਲੋ ਕਰੋ ਤੇ ਸੋਹਣੇ ਸੋਹਣੇ ਸੂਟ ਦੇਖੋ। ਤੇ ਤੁਸੀਂ ਉੱਥੇ ਵੀ ਆਰਡਰ ਦੇ ਸਕਦੇ ਹੋ, WhatsApp number ਤੇ ਵੀ ਆਰਡਰ ਦੇ ਸਕਦੇ ਹੋ ਜਿਹੜਾ ਤੁਹਾਨੂੰ ਸਕਰੀਨ ਤੇ ਸ਼ੋ ਹੋ ਰਿਹਾ ਹੈ। ਤੇ ਇੰਸਟਾਗ੍ਰਾਮ ਪੇਜ ਜਿਹੜਾ ਸਾਡਾ ਹੈਗਾ Punjabi Pehrawa, ਉੱਥੇ DM ਕਰਕੇ ਵੀ ਆਰਡਰ ਦੇ ਸਕਦੇ ਹੋ। ਜਿਹੜੇ ਤੁਹਾਨੂੰ ਅਸੀਂ ਸੂਟ YouTube ਤੇ ਦਿਖਾ ਰਹੇ ਹਾਂ, ਮਤਲਬ ਕਿ ਇਸ ਵੀਡੀਓ 'ਚ ਦਿਖਾ ਰਹੇ ਹਾਂ, ਉਹੀ ਸੂਟ ਰੀਲਸ ਦੇ ਵਿੱਚ ਨੇ ਜਿਹੜੇ ਅਸੀਂ ਆਪਣੇ ਪੇਜ ਤੇ ਅਪਲੋਡ ਕੀਤੇ ਨੇ। ਛੇਤੀ ਛੇਤੀ ਜਾ ਕੇ ਉਹਨਾਂ ਨੂੰ ਲਾਈਕ ਕਰੋ, ਸਾਡੇ ਪੇਜ ਨੂੰ ਫੋਲੋ ਕਰੋ ਤੇ ਉੱਥੇ ਵੀ ਤੁਸੀਂ ਸਾਨੂੰ DM ਕਰਕੇ ਆਰਡਰ ਲੈ ਸਕਦੇ ਹੋ।
ਤੇ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਬਹੁਤ ਪਸੰਦ ਆਈ ਹੋਊਗੀ, ਸੂਟ ਬਹੁਤ ਪਸੰਦ ਆਏ ਹੋਣਗੇ। ਬਟ ਫਿਰ ਵੀ ਇਨ ਕੇਸ ਜੇ ਤੁਹਾਨੂੰ ਕੋਈ ਇਨਕੁਆਇਰੀ ਹੈਗੀ ਹੈ ਸੂਟ ਦੇ ਰਿਲੇਟਡ, ਤਾਂ ਪਲੀਜ਼ ਸਾਨੂੰ DM ਕਰਕੇ ਪੁੱਛੋ, ਠੀਕ ਹੈ, ਅਸੀਂ ਕਲੀਅਰ ਕਰ ਦਾਂਗੇ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਹੋਪ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।